ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ ਸੀਗਾ। ਉਸ ਤੋਂ ਬਾਅਦ ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਗਿਆ ਤੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਵੀ ਹਾਲਾਤ ਬਣੇ। ਤਾਂ ਜਦੋਂ ਹੁਣ ਮੀਂਹ ਦਾ ਬਚਾਇਆ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂ ਪੰਜਾਬ ਦੀ ਗੱਲ ਕਰੀਏ ਤੇ ਫਿਲਹਾਲ ਮੀਂਹ ਤੋਂ ਜਿਹੜੀ ਕਿ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਤਾਂ ਇਸ ਦੇ ਵਿਚਾਲੇ ਜਦੋਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਘਟ ਰਿਹਾ ਹੈ ਤੇ ਇਸ ਦੇ ਨਾਲ ਜੁੜੀ ਹੋਈ ਰਾਹਤ ਵਾਲੀ ਖਬਰ ਹੈ ਕਿ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾਇਆ ਜਾ ਰਿਹਾ ਹੈ, ਜਿਸ ਬਾਰੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਦੀ ਖਬਰ ਹੈ ਕਿ ਹੁਣ ਅਸੀਂ ਭਾਖੜੇ ਤੋਂ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾ ਰਹੇ ਹਾਂ, ਜੋ ਸ਼ਾਮ ਤੱਕ ਘਟ ਜਾਊਗਾ, ਡਾਊਨਸਟਰੀਮ ਘਟੂਗਾ। ਇਹਦੇ ਨਾਲ ਸਭ ਤੋਂ ਵੱਡਾ ਜਿਹੜਾ ਰਿਲੀਫ ਹੈ ਸਾਡੇ ਬੇਲੇ ਵਾਲਿਆਂ ਨੂੰ ਆਊਗਾ ਵਿਚਾਰਿਆਂ ਨੇ। ਬਹੁਤ ਔਖਾ ਜਿਹੜਾ ਸਮਾਂ ਪਿਛਲੇ ਤਿੰਨ ਚਾਰ ਦਿਨ ਕੇ ਲਈ, ਕਨੈਕਟੀਵਿਟੀ ਘੱਟ ਹੋ ਗਈ ਸੀ। ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਅਸੀਂ ਜਿਹੜਾ ਹੈ ਘਟਾ ਰਹੇ ਹਾਂ। ਇੱਕ ਚੰਗੀ ਜਿਹੜੀ ਹੈ ਇਹ ਰਾਹਤ ਦੀ ਖਬਰ ਹੈ।
ਤਾਂ ਭਾਖੜਾ ਡੈਮ ਨੂੰ ਲੈ ਕੇ ਰਾਹਤ ਵਾਲੀ ਖਬਰ ਹੈ, ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਹੋਰ ਘਟਾਇਆ ਗਿਆ, ਪੰਜ ਹਜ਼ਾਰ ਕਿਊਸਿਕ ਪਾਣੀ ਨੂੰ ਹੋਰ ਘਟਾਇਆ ਜਾ ਰਿਹਾ ਹੈ। ਦਰਅਸਲ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਵੇਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਵਧਿਆ, ਉਸ ਤੋਂ ਬਾਅਦ ਚ ਫਲੱਡ ਗੇਟ ਖੋਲ੍ਹੇ ਗਏ, ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਰਿਲੀਜ਼ ਕੀਤਾ ਗਿਆ, ਪਰ ਹੁਣ ਇਸ ਪਾਣੀ ਨੂੰ ਪਹਿਲਾਂ ਦੇ ਮੁਕਾਬਲੇ ਘਟਾਇਆ ਜਾ ਰਿਹਾ ਹੈ। ਤਾਂ ਵੱਖ-ਵੱਖ ਡੈਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਡੈਮਾਂ ਦੇ ਵਿੱਚ ਪਾਣੀ ਘਟ ਰਿਹਾ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਦਰਜ ਕੀਤਾ ਗਿਆ, ਹਾਲੇ ਵੀ ਖਤਰੇ ਦੇ ਨਿਸ਼ਾਨ ਤੋਂ ਹਾਲਾਂਕਿ ਸਾਢੇ ਤੇਰਾਂ ਫੁੱਟ ਉੱਪਰ ਪਾਣੀ ਹੈ। ਕੱਲ ਤੇਰਾਂ ਸੌ ਚੁਰਾਨਵੇਂ ਦਸ਼ਮਲਵ ਤਰੇਹਠ ਫੁੱਟ ਤੇ ਸੀ ਪਾਣੀ ਦਾ ਪੱਧਰ। ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ, ਪੰਜ ਸੌ ਚੌਵੀ ਦਸ਼ਮਲਵ ਅੱਠ ਮੀਟਰ ਤੇ ਵਾਟਰ ਲੈਵਲ ਪਹੁੰਚ ਗਿਆ। ਕੱਲ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਤੇ ਸੀ ਰਣਜੀਤ ਸਾਗਰ ਡੈਮ ਦਾ ਪਾਣੀ, ਪੰਜ ਸੌ ਸਤਾਈ ਮੀਟਰ ਹਾਲਾਂਕਿ ਰਣਜੀਤ ਸਾਗਰ ਡੈਮ ਦੇ ਖਤਰੇ ਦਾ ਨਿਸ਼ਾਨ ਹੈ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ, ਅੱਜ ਸੋਲਾਂ ਸੌ ਸਤੱਤਰ ਦਸ਼ਮਲਵ ਅਠਾਨਵੇਂ ਫੁੱਟ ਵਾਟਰ ਲੈਵਲ ਦਰਜ ਕੀਤਾ ਗਿਆ, ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਹੇਠਾਂ ਇਹ ਪਾਣੀ ਪਹੁੰਚਿਆ, ਸੋਲਾਂ ਸੌ ਅੱਸੀ ਫੁੱਟ ਤੇ ਹਾਲਾਂਕਿ ਭਾਖੜਾ ਦੇ ਖਤਰੇ ਦਾ ਨਿਸ਼ਾਨ ਹੈ। ਤੁਹਾਨੂੰ ਗ੍ਰਾਫੀ ਦੇ ਜ਼ਰੀਏ ਵਿਸਤਾਰ ਨਾਲ ਜਾਣਕਾਰੀ ਦੇ ਰਹੇ ਹਾਂ। ਪੌਂਗ ਡੈਮ ਦੀ ਗੱਲ ਕਰੀਏ ਤਾਂ ਇੱਥੇ ਜੋ ਤਾਜ਼ਾ ਅੰਕੜਾ, ਤਾਜ਼ਾ ਅਪਡੇਟ ਹੈ ਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਤੇ ਪਹੁੰਚ ਗਿਆ, ਹਾਲਾਂਕਿ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ। ਤਾਂ ਕੱਲ ਦੇ ਲੈਵਲ ਦੀ ਗੱਲ ਕਰੀਏ ਤਾਂ ਕੱਲ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਸੀ, ਜੋ ਕਿ ਰਣਜੀਤ ਸਾਗਰ ਡੈਮ ਦੇ ਜੇਕਰ ਵਾਟਰ ਲੈਵਲ ਦੀ ਗੱਲ ਕਰੀਏ ਤਾਂ ਵੱਖ-ਵੱਖ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟ ਰਿਹਾ। ਪੌਂਗ ਡੈਮ ਦੇ ਵਿੱਚ ਵੀ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ, ਹਾਲਾਂਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਹੈ। ਪਰ ਪਹਿਲਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ, ਚਾਹੇ ਪੌਂਗ ਡੈਮ ਹੈ, ਚਾਹੇ ਭਾਖੜਾ ਡੈਮ ਹੈ, ਤਿੰਨਾਂ ਡੈਮਾਂ ਦੇ ਵਿੱਚ ਪਹਿਲਾਂ ਦੇ ਮੁਕਾਬਲੇ ਪਾਣੀ ਦਾ ਲੈਵਲ ਘਟਿਆ। ਇਹ ਆਪਣੇ ਆਪ ਦੇ ਵਿੱਚ ਰਾਹਤ ਵਾਲੀ ਖਬਰ ਹੈ ਕਿ ਜਦੋਂ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਵੱਧਦਾ, ਫਿਰ ਅੱਗੇ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਂਦਾ ਹੈ, ਆ ਤਾਂ ਉਸੇ ਦੇ ਚੱਲਦਿਆਂ ਦਰਿਆਵਾਂ ਦੇ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਜੋ ਹਾਲਾਤ ਬਣ ਜਾਂਦੇ ਨੇ, ਆ ਤਾਂ ਕਿਤੇ ਨਾ ਕਿਤੇ ਉਸ ਸਥਿਤੀ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ।
ਤਾਂ ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਵੱਲੋਂ ਸੀਐਮ ਮਾਨ ਨੂੰ ਅਪੀਲ ਕੀਤੀ ਗਈ ਹੈ, ਨਵੀਂ ਰੇਤ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ ਹੈ। ਹੜ੍ਹ ਪ੍ਰਭਾਵਿਤ ਖੇਤਾਂ ਦੇ ਲਈ ਨਵੀਂ ਪਾਲਿਸੀ ਬਣਾਈ ਜਾਵੇ, ਜੋ ਕਿ ਅਜਨਾਲਾ ਤੋਂ ਅਜਨਾਲਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕੁਲਦੀਪ ਸਿੰਘ ਧਾਲੀਵਾਲ, ਕਿਉਂਕਿ ਅਜਨਾਲਾ ਹਲਕੇ ਦੀ ਗੱਲ ਕਰੀਏ, ਉਸ ਇਲਾਕੇ ਦੀ ਗੱਲ ਕਰੀਏ, ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ ਅਤੇ ਇਸ ਦੇ ਵਿਚਾਲੇ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਿਹਾ ਗਿਆ ਕਿ ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਬਣਾਈ ਜਾਵੇ। ਕਿਸਾਨ ਆਪਣੇ ਖੇਤ ਦੇ ਵਿੱਚ ਜੰਮੀ ਰੇਤ ਖੁਦ ਹੀ ਵੇਚ ਸਕਣ, ਕਿਸਾਨਾਂ ਨੂੰ ਆਰਥਿਕ ਤੌਰ ਤੇ ਇਸ ਦੇ ਨਾਲ ਮਦਦ ਮਿਲੇਗੀ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਦਰਅਸਲ ਮੁੱਖ ਮੰਤਰੀ ਮਾਨ ਨੂੰ ਇਹ ਅਪੀਲ ਕੀਤੀ ਗਈ ਹੈ, ਨਵੀਂ ਰੇਤ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ। ਹਾਲਾਂਕਿ ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਦੇ ਵੱਲੋਂ ਅੱਜ ਜਾਣਕਾਰੀ ਵੀ ਦਿੱਤੀ ਗਈ ਕਿ ਅਜਿਹੀ ਜਲਦ ਸਰਕਾਰ ਦੇ ਵੱਲੋਂ ਪਾਲਿਸੀ ਲਿਆਂਦੀ ਜਾਵੇਗੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ, ਅਜਨਾਲੇ ਵੱਲੋਂ ਕਿ ਸਰ, ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਰ ਰੇਤ ਜਿਹੜੀ ਆ ਚੜ੍ਹ ਗਈ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ, ਜਿਸ ਦਾ ਖੇਤ ਉਸ ਦੀ ਰੇਤ। ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ, ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ, ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਲੇ, ਜੋ ਮਰਜ਼ੀ ਕਰ ਲੇ, ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ, ਹੋਰ ਕਿਸੇ ਨੂੰ ਅਧਿਕਾਰ ਨਹੀਂ।
ਭਾਖੜਾ ਡੈਮ ਦੀ ਇਸ ਦੇ ਨਾਲ ਜੁੜੀ ਹੋਈ ਰਾਹਤ ਵਾਲੀ ਖਬਰ ਸਾਹਮਣੇ ਆਈ ਕਿ ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਹੋਰ ਘਟਾ ਦਿੱਤਾ ਗਿਆ ਹੈ, ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾਇਆ ਜਾ ਰਿਹਾ ਹੈ। ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਹੜ੍ਹ ਤੋਂ ਕਈ ਪਿੰਡਾਂ ਨੂੰ ਇਸ ਦੇ ਨਾਲ ਰਾਹਤ ਮਿਲੇਗੀ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ ਸੀਗਾ। ਉਸ ਤੋਂ ਬਾਅਦ ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਗਿਆ ਤੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਵੀ ਹਾਲਾਤ ਬਣੇ। ਤਾਂ ਜਦੋਂ ਹੁਣ ਮੀਂਹ ਦਾ ਬਚਾਇਆ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂ ਪੰਜਾਬ ਦੀ ਗੱਲ ਕਰੀਏ ਤੇ ਫਿਲਹਾਲ ਮੀਂਹ ਤੋਂ ਜਿਹੜੀ ਕਿ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਤਾਂ ਇਸ ਦੇ ਵਿਚਾਲੇ ਜਦੋਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਘਟ ਰਿਹਾ ਹੈ ਤੇ ਇਸ ਦੇ ਨਾਲ ਜੁੜੀ ਹੋਈ ਰਾਹਤ ਵਾਲੀ ਖਬਰ ਹੈ ਕਿ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾਇਆ ਜਾ ਰਿਹਾ ਹੈ, ਜਿਸ ਬਾਰੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਦੀ ਖਬਰ ਹੈ ਕਿ ਹੁਣ ਅਸੀਂ ਭਾਖੜੇ ਤੋਂ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾ ਰਹੇ ਹਾਂ, ਜੋ ਸ਼ਾਮ ਤੱਕ ਘਟ ਜਾਊਗਾ, ਡਾਊਨ ਸਟ੍ਰੀਮ ਘਟੂਗਾ। ਇਹਦੇ ਨਾਲ ਸਭ ਤੋਂ ਵੱਡਾ ਜਿਹੜਾ ਰਿਲੀਫ ਹੈ ਸਾਡੇ ਬੇਲੇ ਵਾਲਿਆਂ ਨੂੰ ਆਊਗਾ ਵਿਚਾਰਿਆਂ ਨੇ ਬਹੁਤ ਔਖਾ ਜਿਹੜਾ ਸਮਾਂ ਪਿਛਲੇ ਤਿੰਨ ਚਾਰ ਦਿਨ ਕੇ ਲਈ ਕਨੈਕਟੀਵਿਟੀ ਘੱਟ ਹੋ ਗਈ ਸੀ। ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਅਸੀਂ ਜਿਹੜਾ ਹੈ ਘਟਾ ਰਹੇ ਹਾਂ, ਇੱਕ ਚੰਗੀ ਜਿਹੜੀ ਹੈ ਇਹ ਰਾਹਤ ਦੀ ਖਬਰ ਹੈ।
ਤਾਂ ਭਾਖੜਾ ਡੈਮ ਨੂੰ ਲੈ ਕੇ ਰਾਹਤ ਵਾਲੀ ਖਬਰ ਹੈ, ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਹੋਰ ਘਟਾਇਆ ਗਿਆ, ਪੰਜ ਹਜ਼ਾਰ ਕਿਊਸਿਕ ਪਾਣੀ ਨੂੰ ਹੋਰ ਘਟਾਇਆ ਜਾ ਰਿਹਾ ਹੈ। ਦਰਅਸਲ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਵੇਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਵਧਿਆ, ਉਸ ਤੋਂ ਬਾਅਦ ਚ ਫਲੱਡ ਗੇਟ ਖੋਲ੍ਹੇ ਗਏ, ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਰਿਲੀਜ਼ ਕੀਤਾ ਗਿਆ, ਪਰ ਹੁਣ ਇਸ ਪਾਣੀ ਨੂੰ ਪਹਿਲਾਂ ਦੇ ਮੁਕਾਬਲੇ ਘਟਾਇਆ ਜਾ ਰਿਹਾ ਹੈ।
ਤਾਂ ਵੱਖ-ਵੱਖ ਡੈਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਡੈਮਾਂ ਦੇ ਵਿੱਚ ਪਾਣੀ ਘਟ ਰਿਹਾ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਦਰਜ ਕੀਤਾ ਗਿਆ। ਹਾਲੇ ਵੀ ਖਤਰੇ ਦੇ ਨਿਸ਼ਾਨ ਤੋਂ ਹਾਲਾਂਕਿ ਸਾਢੇ ਤੇਰਾਂ ਫੁੱਟ ਉੱਪਰ ਪਾਣੀ ਹੈ। ਕੱਲ ਤੇਰਾਂ ਸੌ ਚੁਰਾਨਵੇਂ ਦਸ਼ਮਲਵ ਤਰੇਹਠ ਫੁੱਟ ਤੇ ਸੀ ਪਾਣੀ ਦਾ ਪੱਧਰ। ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ, ਪੰਜ ਸੌ ਚੌਵੀ ਦਸ਼ਮਲਵ ਅੱਠ ਮੀਟਰ ਤੇ ਵਾਟਰ ਲੈਵਲ ਪਹੁੰਚ ਗਿਆ। ਕੱਲ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਤੇ ਸੀ ਰਣਜੀਤ ਸਾਗਰ ਡੈਮ ਦਾ ਪਾਣੀ, ਪੰਜ ਸੌ ਸਤਾਈ ਮੀਟਰ ਹਾਲਾਂਕਿ ਰਣਜੀਤ ਸਾਗਰ ਡੈਮ ਦੇ ਖਤਰੇ ਦਾ ਨਿਸ਼ਾਨ ਹੈ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ। ਅੱਜ ਸੋਲਾਂ ਸੌ ਸਤੱਤਰ ਦਸ਼ਮਲਵ ਅਠਾਨਵੇਂ ਫੁੱਟ ਵਾਟਰ ਲੈਵਲ ਦਰਜ ਕੀਤਾ ਗਿਆ। ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਹੇਠਾਂ ਇਹ ਪਾਣੀ ਪਹੁੰਚਿਆ, ਸੋਲਾਂ ਸੌ ਅੱਸੀ ਫੁੱਟ ਤੇ ਹਾਲਾਂਕਿ ਭਾਖੜਾ ਦੇ ਖਤਰੇ ਦਾ ਨਿਸ਼ਾਨ ਹੈ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵਿਸਤਾਰ ਨਾਲ ਜਾਣਕਾਰੀ ਦੇ ਰਹੇ ਹਾਂ। ਪੌਂਗ ਡੈਮ ਦੀ ਗੱਲ ਕਰੀਏ ਤਾਂ ਇੱਥੇ ਜੋ ਤਾਜ਼ਾ ਅੰਕੜਾ, ਤਾਜ਼ਾ ਅਪਡੇਟ ਹੈ ਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਤੇ ਪਹੁੰਚ ਗਿਆ। ਹਾਲਾਂਕਿ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ। ਤਾਂ ਕੱਲ ਦੇ ਲੈਵਲ ਦੀ ਗੱਲ ਕਰੀਏ ਤਾਂ ਕੱਲ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਸੀ, ਜੋ ਕਿ ਰਣਜੀਤ ਸਾਗਰ ਡੈਮ ਦੇ ਜੇਕਰ ਵਾਟਰ ਲੈਵਲ ਦੀ ਗੱਲ ਕਰੀਏ ਤਾਂ ਵੱਖ-ਵੱਖ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟ ਰਿਹਾ। ਪੌਂਗ ਡੈਮ ਦੇ ਵਿੱਚ ਵੀ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ, ਹਾਲਾਂਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਹੈ। ਪਰ ਪਹਿਲਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ, ਚਾਹੇ ਪੌਂਗ ਡੈਮ ਹੈ, ਚਾਹੇ ਭਾਖੜਾ ਡੈਮ ਹੈ, ਤਿੰਨਾਂ ਡੈਮਾਂ ਦੇ ਵਿੱਚ ਪਹਿਲਾਂ ਦੇ ਮੁਕਾਬਲੇ ਪਾਣੀ ਦਾ ਲੈਵਲ ਘਟਿਆ। ਇਹ ਆਪਣੇ ਆਪ ਦੇ ਵਿੱਚ ਰਾਹਤ ਵਾਲੀ ਖਬਰ ਹੈ ਕਿ ਜਦੋਂ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਵੱਧਦਾ, ਫਿਰ ਅੱਗੇ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਂਦਾ ਹੈ, ਆ ਤਾਂ ਉਸੇ ਦੇ ਚੱਲਦਿਆਂ ਦਰਿਆਵਾਂ ਦੇ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਜੋ ਹਾਲਾਤ ਬਣ ਜਾਂਦੇ ਨੇ, ਆ ਤਾਂ ਕਿਤੇ ਨਾ ਕਿਤੇ ਉਸ ਸਥਿਤੀ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਵੱਲੋਂ ਸੀਐਮ ਮਾਨ ਨੂੰ ਅਪੀਲ ਕੀਤੀ ਗਈ ਹੈ, ਨਵੀਂ ਰੇਤ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ ਹੈ। ਹੜ੍ਹ ਪ੍ਰਭਾਵਿਤ ਖੇਤਾਂ ਦੇ ਲਈ ਨਵੀਂ ਪਾਲਿਸੀ ਬਣਾਈ ਜਾਵੇ, ਜੋ ਕਿ ਅਜਨਾਲਾ ਤੋਂ ਅਜਨਾਲਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕੁਲਦੀਪ ਸਿੰਘ ਧਾਲੀਵਾਲ, ਕਿਉਂਕਿ ਅਜਨਾਲਾ ਹਲਕੇ ਦੀ ਗੱਲ ਕਰੀਏ, ਉਸ ਇਲਾਕੇ ਦੀ ਗੱਲ ਕਰੀਏ, ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ ਅਤੇ ਇਸ ਦੇ ਵਿਚਾਲੇ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਿਹਾ ਗਿਆ ਕਿ ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਬਣਾਈ ਜਾਵੇ, ਕਿਸਾਨ ਆਪਣੇ ਖੇਤ ਦੇ ਵਿੱਚ ਜੰਮੀ ਰੇਤ ਖੁਦ ਹੀ ਵੇਚ ਸਕਣ, ਕਿਸਾਨਾਂ ਨੂੰ ਆਰਥਿਕ ਤੌਰ ਤੇ ਇਸ ਦੇ ਨਾਲ ਮਦਦ ਮਿਲੇਗੀ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਦਰਅਸਲ ਮੁੱਖ ਮੰਤਰੀ ਮਾਨ ਨੂੰ ਇਹ ਅਪੀਲ ਕੀਤੀ ਗਈ ਹੈ, ਨਵੀਂ ਰੇਤ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ। ਹਾਲਾਂਕਿ ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਦੇ ਵੱਲੋਂ ਅੱਜ ਜਾਣਕਾਰੀ ਵੀ ਦਿੱਤੀ ਗਈ ਕਿ ਅਜਿਹੀ ਜਲਦ ਸਰਕਾਰ ਦੇ ਵੱਲੋਂ ਪਾਲਿਸੀ ਲਿਆਂਦੀ ਜਾਵੇਗੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ, ਅਜਨਾਲੇ ਵੱਲੋਂ ਕਿ ਸਰ ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਰ ਰੇਤ ਜਿਹੜੀ ਆ ਚੜ੍ਹ ਗਈ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ, ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ, ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ, ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਲੇ, ਜੋ ਮਰਜ਼ੀ ਕਰ ਲੇ, ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ, ਹੋਰ ਕਿਸੇ ਨੂੰ ਅਧਿਕਾਰ ਨਹੀਂ।
ਭਾਖੜਾ ਡੈਮ ਦੀ ਇਸ ਦੇ ਨਾਲ ਜੁੜੀ ਹੋਈ ਰਾਹਤ ਵਾਲੀ ਖਬਰ ਸਾਹਮਣੇ ਆਈ ਕਿ ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਹੋਰ ਘਟਾ ਦਿੱਤਾ ਗਿਆ ਹੈ। ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾਇਆ ਜਾ ਰਿਹਾ ਹੈ। ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਹੜ੍ਹ ਤੋਂ ਕਈ ਪਿੰਡਾਂ ਨੂੰ ਇਸ ਦੇ ਨਾਲ ਰਾਹਤ ਮਿਲੇਗੀ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ ਸੀਗਾ। ਉਸ ਤੋਂ ਬਾਅਦ ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਗਿਆ ਤੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਵੀ ਹਾਲਾਤ ਬਣੇ। ਤਾਂ ਜਦੋਂ ਹੁਣ ਮੀਂਹ ਦਾ ਬਚਾਇਆ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂ ਪੰਜਾਬ ਦੀ ਗੱਲ ਕਰੀਏ ਤੇ ਫਿਲਹਾਲ ਮੀਂਹ ਤੋਂ ਜਿਹੜੀ ਕਿ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਤਾਂ ਇਸ ਦੇ ਵਿਚਾਲੇ ਜਦੋਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਘਟ ਰਿਹਾ ਹੈ ਤੇ ਇਸ ਦੇ ਨਾਲ ਜੁੜੀ ਹੋਈ ਰਾਹਤ ਵਾਲੀ ਖਬਰ ਹੈ ਕਿ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾਇਆ ਜਾ ਰਿਹਾ ਹੈ, ਜਿਸ ਬਾਰੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਦੀ ਖਬਰ ਹੈ ਕਿ ਹੁਣ ਅਸੀਂ ਭਾਖੜੇ ਤੋਂ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾ ਰਹੇ ਹਾਂ, ਜੋ ਸ਼ਾਮ ਤੱਕ ਘਟ ਜਾਊਗਾ, ਡਾਊਨ ਸਟਰੀਮ ਘਟੂਗਾ। ਇਹਦੇ ਨਾਲ ਸਭ ਤੋਂ ਵੱਡਾ ਜਿਹੜਾ ਰਿਲੀਫ ਹੈ ਸਾਡੇ ਬੇਲੇ ਵਾਲਿਆਂ ਨੂੰ ਆਊਗਾ ਵਿਚਾਰਿਆਂ ਨੇ ਬਹੁਤ ਔਖਾ ਜਿਹੜਾ ਸਮਾਂ ਪਿਛਲੇ ਤਿੰਨ ਚਾਰ ਦਿਨ ਕੇ ਲਈ ਕਨੈਕਟੀਵਿਟੀ ਘੱਟ ਹੋ ਗਈ ਸੀ। ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਅਸੀਂ ਜਿਹੜਾ ਹੈ ਘਟਾ ਰਹੇ ਹਾਂ। ਇੱਕ ਚੰਗੀ ਜਿਹੜੀ ਹੈ ਇਹ ਰਾਹਤ ਦੀ ਖਬਰ ਹੈ।
ਤਾਂ ਭਾਖੜਾ ਡੈਮ ਨੂੰ ਲੈ ਕੇ ਰਾਹਤ ਵਾਲੀ ਖਬਰ ਹੈ। ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਹੋਰ ਘਟਾਇਆ ਗਿਆ, ਪੰਜ ਹਜ਼ਾਰ ਕਿਊਸਿਕ ਪਾਣੀ ਨੂੰ ਹੋਰ ਘਟਾਇਆ ਜਾ ਰਿਹਾ ਹੈ। ਦਰਅਸਲ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਵੇਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਵਧਿਆ, ਉਸ ਤੋਂ ਬਾਅਦ ਚ ਫਲੱਡ ਗੇਟ ਖੋਲ੍ਹੇ ਗਏ, ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਰਿਲੀਜ਼ ਕੀਤਾ ਗਿਆ, ਪਰ ਹੁਣ ਇਸ ਪਾਣੀ ਨੂੰ ਪਹਿਲਾਂ ਦੇ ਮੁਕਾਬਲੇ ਘਟਾਇਆ ਜਾ ਰਿਹਾ ਹੈ। ਤਾਂ ਵੱਖ-ਵੱਖ ਡੈਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਡੈਮਾਂ ਦੇ ਵਿੱਚ ਪਾਣੀ ਘਟ ਰਿਹਾ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਦਰਜ ਕੀਤਾ ਗਿਆ, ਹਾਲੇ ਵੀ ਖਤਰੇ ਦੇ ਨਿਸ਼ਾਨ ਤੋਂ ਹਾਲਾਂਕਿ ਸਾਢੇ ਤੇਰਾਂ ਫੁੱਟ ਉੱਪਰ ਪਾਣੀ ਹੈ। ਕੱਲ ਤੇਰਾਂ ਸੌ ਚੁਰਾਨਵੇਂ ਦਸ਼ਮਲਵ ਤਰੇਹਠ ਫੁੱਟ ਤੇ ਸੀ ਪਾਣੀ ਦਾ ਪੱਧਰ। ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ, ਪੰਜ ਸੌ ਚੌਵੀ ਦਸ਼ਮਲਵ ਅੱਠ ਮੀਟਰ ਤੇ ਵਾਟਰ ਲੈਵਲ ਪਹੁੰਚ ਗਿਆ। ਕੱਲ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਤੇ ਸੀ ਰਣਜੀਤ ਸਾਗਰ ਡੈਮ ਦਾ ਪਾਣੀ, ਪੰਜ ਸੌ ਸਤਾਈ ਮੀਟਰ ਹਾਲਾਂਕਿ ਰਣਜੀਤ ਸਾਗਰ ਡੈਮ ਦੇ ਖਤਰੇ ਦਾ ਨਿਸ਼ਾਨ ਹੈ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ, ਅੱਜ ਸੋਲਾਂ ਸੌ ਸਤੱਤਰ ਦਸ਼ਮਲਵ ਅਠਾਨਵੇਂ ਫੁੱਟ ਵਾਟਰ ਲੈਵਲ ਦਰਜ ਕੀਤਾ ਗਿਆ, ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਹੇਠਾਂ ਇਹ ਪਾਣੀ ਪਹੁੰਚਿਆ, ਸੋਲਾਂ ਸੌ ਅੱਸੀ ਫੁੱਟ ਤੇ ਹਾਲਾਂਕਿ ਭਾਖੜਾ ਦੇ ਖਤਰੇ ਦਾ ਨਿਸ਼ਾਨ ਹੈ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵਿਸਤਾਰ ਨਾਲ ਜਾਣਕਾਰੀ ਦੇ ਰਹੇ ਹਾਂ। ਪੌਂਗ ਡੈਮ ਦੀ ਗੱਲ ਕਰੀਏ ਤਾਂ ਇੱਥੇ ਜੋ ਤਾਜ਼ਾ ਅੰਕੜਾ, ਤਾਜ਼ਾ ਅਪਡੇਟ ਹੈ ਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਤੇ ਪਹੁੰਚ ਗਿਆ, ਹਾਲਾਂਕਿ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ। ਤਾਂ ਕੱਲ ਦੇ ਲੈਵਲ ਦੀ ਗੱਲ ਕਰੀਏ ਤਾਂ ਕੱਲ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਸੀ, ਜੋ ਕਿ ਰਣਜੀਤ ਸਾਗਰ ਡੈਮ ਦੇ ਜੇਕਰ ਵਾਟਰ ਲੈਵਲ ਦੀ ਗੱਲ ਕਰੀਏ ਤਾਂ ਵੱਖ-ਵੱਖ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟ ਰਿਹਾ। ਪੌਂਗ ਡੈਮ ਦੇ ਵਿੱਚ ਵੀ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ, ਹਾਲਾਂਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਹੈ।
ਪਰ ਪਹਿਲਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ, ਚਾਹੇ ਪੌਂਗ ਡੈਮ ਹੈ, ਚਾਹੇ ਭਾਖੜਾ ਡੈਮ ਹੈ, ਤਿੰਨਾਂ ਡੈਮਾਂ ਦੇ ਵਿੱਚ ਪਹਿਲਾਂ ਦੇ ਮੁਕਾਬਲੇ ਪਾਣੀ ਦਾ ਲੈਵਲ ਘਟਿਆ। ਇਹ ਆਪਣੇ ਆਪ ਦੇ ਵਿੱਚ ਰਾਹਤ ਵਾਲੀ ਖਬਰ ਹੈ ਕਿ ਜਦੋਂ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਵੱਧਦਾ, ਫਿਰ ਅੱਗੇ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਂਦਾ ਹੈ ਆ, ਤਾਂ ਉਸੇ ਦੇ ਚੱਲਦਿਆਂ ਦਰਿਆਵਾਂ ਦੇ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਜੋ ਹਾਲਾਤ ਬਣ ਜਾਂਦੇ ਨੇ, ਆ ਤਾਂ ਕਿਤੇ ਨਾ ਕਿਤੇ ਉਸ ਸਥਿਤੀ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਵੱਲੋਂ ਸੀਐਮ ਮਾਨ ਨੂੰ ਅਪੀਲ ਕੀਤੀ ਗਈ ਹੈ, ਨਵੀਂ ਰੇਤ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ ਹੈ। ਹੜ੍ਹ ਪ੍ਰਭਾਵਿਤ ਖੇਤਾਂ ਦੇ ਲਈ ਨਵੀਂ ਪਾਲਿਸੀ ਬਣਾਈ ਜਾਵੇ, ਜੋ ਕਿ ਅਜਨਾਲਾ ਤੋਂ ਅਜਨਾਲਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕੁਲਦੀਪ ਸਿੰਘ ਧਾਲੀਵਾਲ, ਕਿਉਂਕਿ ਅਜਨਾਲਾ ਹਲਕੇ ਦੀ ਗੱਲ ਕਰੀਏ, ਉਸ ਇਲਾਕੇ ਦੀ ਗੱਲ ਕਰੀਏ, ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ ਅਤੇ ਇਸ ਦੇ ਵਿਚਾਲੇ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਿਹਾ ਗਿਆ ਕਿ ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਬਣਾਈ ਜਾਵੇ। ਕਿਸਾਨ ਆਪਣੇ ਖੇਤ ਦੇ ਵਿੱਚ ਜੰਮੀ ਰੇਤ ਖੁਦ ਹੀ ਵੇਚ ਸਕਣ, ਕਿਸਾਨਾਂ ਨੂੰ ਆਰਥਿਕ ਤੌਰ ਤੇ ਇਸ ਦੇ ਨਾਲ ਮਦਦ ਮਿਲੇਗੀ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਦਰਅਸਲ ਮੁੱਖ ਮੰਤਰੀ ਮਾਨ ਨੂੰ ਇਹ ਅਪੀਲ ਕੀਤੀ ਗਈ ਹੈ, ਨਵੀਂ ਰੇਤ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ। ਹਾਲਾਂਕਿ ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਦੇ ਵੱਲੋਂ ਅੱਜ ਜਾਣਕਾਰੀ ਵੀ ਦਿੱਤੀ ਗਈ ਕਿ ਅਜਿਹੀ ਜਲਦ ਸਰਕਾਰ ਦੇ ਵੱਲੋਂ ਪਾਲਿਸੀ ਲਿਆਂਦੀ ਜਾਵੇਗੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ, ਅਜਨਾਲੇ ਵੱਲੋਂ ਕਿ ਸਰ ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਰ ਰੇਤ ਜਿਹੜੀ ਆ ਚੜ੍ਹ ਗਈ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ, ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ, ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਲੇ, ਜੋ ਮਰਜ਼ੀ ਕਰ ਲੇ, ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ, ਹੋਰ ਕਿਸੇ ਨੂੰ ਅਧਿਕਾਰ ਨਹੀਂ।
ਭਾਖੜਾ ਡੈਮ ਦੀ ਇਸ ਦੇ ਨਾਲ ਜੁੜੀ ਹੋਈ ਰਾਹਤ ਵਾਲੀ ਖਬਰ ਸਾਹਮਣੇ ਆਈ ਕਿ ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਹੋਰ ਘਟਾ ਦਿੱਤਾ ਗਿਆ ਹੈ, ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾਇਆ ਜਾ ਰਿਹਾ ਹੈ। ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਹੜ੍ਹ ਤੋਂ ਕਈ ਪਿੰਡਾਂ ਨੂੰ ਇਸ ਦੇ ਨਾਲ ਰਾਹਤ ਮਿਲੇਗੀ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ ਸੀਗਾ। ਉਸ ਤੋਂ ਬਾਅਦ ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਗਿਆ ਤੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਵੀ ਹਾਲਾਤ ਬਣੇ। ਤਾਂ ਜਦੋਂ ਹੁਣ ਮੀਂਹ ਦਾ ਬਚਾਇਆ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂ ਪੰਜਾਬ ਦੀ ਗੱਲ ਕਰੀਏ ਤੇ ਫਿਲਹਾਲ ਮੀਂਹ ਤੋਂ ਜਿਹੜੀ ਕਿ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਤਾਂ ਇਸ ਦੇ ਵਿਚਾਲੇ ਜਦੋਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਘਟ ਰਿਹਾ ਹੈ ਤੇ ਇਸ ਦੇ ਨਾਲ ਜੁੜੀ ਹੋਈ ਰਾਹਤ ਵਾਲੀ ਖਬਰ ਹੈ ਕਿ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾਇਆ ਜਾ ਰਿਹਾ ਹੈ, ਜਿਸ ਬਾਰੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਦੀ ਖਬਰ ਹੈ ਕਿ ਹੁਣ ਅਸੀਂ ਭਾਖੜੇ ਤੋਂ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾ ਰਹੇ ਹਾਂ, ਜੋ ਸ਼ਾਮ ਤੱਕ ਘਟ ਜਾਊਗਾ, ਡਾਊਨ ਸਟਰੀਮ ਘਟੂਗਾ। ਇਹਦੇ ਨਾਲ ਸਭ ਤੋਂ ਵੱਡਾ ਜਿਹੜਾ ਰਿਲੀਫ ਹੈ ਸਾਡੇ ਬੇਲੇ ਵਾਲਿਆਂ ਨੂੰ ਆਊਗਾ ਵਿਚਾਰਿਆਂ ਨੇ ਬਹੁਤ ਔਖਾ ਜਿਹੜਾ ਸਮਾਂ ਪਿਛਲੇ ਤਿੰਨ ਚਾਰ ਦਿਨ ਕੇ ਲਈ ਕਨੈਕਟੀਵਿਟੀ ਘੱਟ ਹੋ ਗਈ ਸੀ। ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਅਸੀਂ ਜਿਹੜਾ ਹੈ ਘਟਾ ਰਹੇ ਹਾਂ। ਇੱਕ ਚੰਗੀ ਜਿਹੜੀ ਹੈ ਇਹ ਰਾਹਤ ਦੀ ਖਬਰ ਹੈ।
ਤਾਂ ਭਾਖੜਾ ਡੈਮ ਨੂੰ ਲੈ ਕੇ ਰਾਹਤ ਵਾਲੀ ਖਬਰ ਹੈ। ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਹੋਰ ਘਟਾਇਆ ਗਿਆ, ਪੰਜ ਹਜ਼ਾਰ ਕਿਊਸਿਕ ਪਾਣੀ ਨੂੰ ਹੋਰ ਘਟਾਇਆ ਜਾ ਰਿਹਾ ਹੈ। ਦਰਅਸਲ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਵੇਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਵਧਿਆ, ਉਸ ਤੋਂ ਬਾਅਦ ਚ ਫਲੱਡ ਗੇਟ ਖੋਲ੍ਹੇ ਗਏ, ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਰਿਲੀਜ਼ ਕੀਤਾ ਗਿਆ, ਪਰ ਹੁਣ ਇਸ ਪਾਣੀ ਨੂੰ ਪਹਿਲਾਂ ਦੇ ਮੁਕਾਬਲੇ ਘਟਾਇਆ ਜਾ ਰਿਹਾ ਹੈ। ਤਾਂ ਵੱਖ-ਵੱਖ ਡੈਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਡੈਮਾਂ ਦੇ ਵਿੱਚ ਪਾਣੀ ਘਟ ਰਿਹਾ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਦਰਜ ਕੀਤਾ ਗਿਆ, ਹਾਲੇ ਵੀ ਖਤਰੇ ਦੇ ਨਿਸ਼ਾਨ ਤੋਂ ਹਾਲਾਂਕਿ ਸਾਢੇ ਤੇਰਾਂ ਫੁੱਟ ਉੱਪਰ ਪਾਣੀ ਹੈ। ਕੱਲ ਤੇਰਾਂ ਸੌ ਚੁਰਾਨਵੇਂ ਦਸ਼ਮਲਵ ਤਰੇਹਠ ਫੁੱਟ ਤੇ ਸੀ ਪਾਣੀ ਦਾ ਪੱਧਰ। ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ, ਪੰਜ ਸੌ ਚੌਵੀ ਦਸ਼ਮਲਵ ਅੱਠ ਮੀਟਰ ਤੇ ਵਾਟਰ ਲੈਵਲ ਪਹੁੰਚ ਗਿਆ। ਕੱਲ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਤੇ ਸੀ ਰਣਜੀਤ ਸਾਗਰ ਡੈਮ ਦਾ ਪਾਣੀ, ਪੰਜ ਸੌ ਸਤਾਈ ਮੀਟਰ ਹਾਲਾਂਕਿ ਰਣਜੀਤ ਸਾਗਰ ਡੈਮ ਦੇ ਖਤਰੇ ਦਾ ਨਿਸ਼ਾਨ ਹੈ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ, ਅੱਜ ਸੋਲਾਂ ਸੌ ਸਤੱਤਰ ਦਸ਼ਮਲਵ ਅਠਾਨਵੇਂ ਫੁੱਟ ਵਾਟਰ ਲੈਵਲ ਦਰਜ ਕੀਤਾ ਗਿਆ, ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਹੇਠਾਂ ਇਹ ਪਾਣੀ ਪਹੁੰਚਿਆ, ਸੋਲਾਂ ਸੌ ਅੱਸੀ ਫੁੱਟ ਤੇ ਹਾਲਾਂਕਿ ਭਾਖੜਾ ਦੇ ਖਤਰੇ ਦਾ ਨਿਸ਼ਾਨ ਹੈ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵਿਸਤਾਰ ਨਾਲ ਜਾਣਕਾਰੀ ਦੇ ਰਹੇ ਹਾਂ। ਪੌਂਗ ਡੈਮ ਦੀ ਗੱਲ ਕਰੀਏ ਤਾਂ ਇੱਥੇ ਜੋ ਤਾਜ਼ਾ ਅੰਕੜਾ, ਤਾਜ਼ਾ ਅਪਡੇਟ ਹੈ ਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਤੇ ਪਹੁੰਚ ਗਿਆ, ਹਾਲਾਂਕਿ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ। ਤਾਂ ਕੱਲ ਦੇ ਲੈਵਲ ਦੀ ਗੱਲ ਕਰੀਏ ਤਾਂ ਕੱਲ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਸੀ, ਜੋ ਕਿ ਰਣਜੀਤ ਸਾਗਰ ਡੈਮ ਦੀ ਜੇਕਰ ਵਾਟਰ ਲੈਵਲ ਦੀ ਗੱਲ ਕਰੀਏ ਤਾਂ ਵੱਖ-ਵੱਖ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟ ਰਿਹਾ। ਪੌਂਗ ਡੈਮ ਦੇ ਵਿੱਚ ਵੀ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ, ਹਾਲਾਂਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਹੈ। ਪਰ ਪਹਿਲਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ, ਚਾਹੇ ਪੌਂਗ ਡੈਮ ਹੈ, ਚਾਹੇ ਭਾਖੜਾ ਡੈਮ ਹੈ, ਤਿੰਨਾਂ ਡੈਮਾਂ ਦੇ ਵਿੱਚ ਪਹਿਲਾਂ ਦੇ ਮੁਕਾਬਲੇ ਪਾਣੀ ਦਾ ਲੈਵਲ ਘਟਿਆ। ਇਹ ਆਪਣੇ ਆਪ ਦੇ ਵਿੱਚ ਰਾਹਤ ਵਾਲੀ ਖਬਰ ਹੈ ਕਿ ਜਦੋਂ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਵੱਧਦਾ, ਫਿਰ ਅੱਗੇ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਂਦਾ ਹੈ, ਆ ਤਾਂ ਉਸੇ ਦੇ ਚੱਲਦਿਆਂ ਦਰਿਆਵਾਂ ਦੇ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਜੋ ਹਾਲਾਤ ਬਣ ਜਾਂਦੇ ਨੇ, ਆ ਤਾਂ ਕਿਤੇ ਨਾ ਕਿਤੇ ਉਸ ਸਥਿਤੀ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਵੱਲੋਂ ਸੀਐਮ ਮਾਨ ਨੂੰ ਅਪੀਲ ਕੀਤੀ ਗਈ ਹੈ, ਨਵੀਂ ਰੇਤ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ ਹੈ। ਹੜ੍ਹ ਪ੍ਰਭਾਵਿਤ ਖੇਤਾਂ ਦੇ ਲਈ ਨਵੀਂ ਪਾਲਿਸੀ ਬਣਾਈ ਜਾਵੇ, ਜੋ ਕਿ ਅਜਨਾਲਾ ਤੋਂ ਅਜਨਾਲਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕੁਲਦੀਪ ਸਿੰਘ ਧਾਲੀਵਾਲ, ਕਿਉਂਕਿ ਅਜਨਾਲਾ ਹਲਕੇ ਦੀ ਗੱਲ ਕਰੀਏ, ਉਸ ਇਲਾਕੇ ਦੀ ਗੱਲ ਕਰੀਏ, ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ ਅਤੇ ਇਸ ਦੇ ਵਿਚਾਲੇ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਿਹਾ ਗਿਆ ਕਿ ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਬਣਾਈ ਜਾਵੇ, ਕਿਸਾਨ ਆਪਣੇ ਖੇਤ ਦੇ ਵਿੱਚ ਜੰਮੀ ਰੇਤ ਖੁਦ ਹੀ ਵੇਚ ਸਕਣ, ਕਿਸਾਨਾਂ ਨੂੰ ਆਰਥਿਕ ਤੌਰ ਤੇ ਇਸ ਦੇ ਨਾਲ ਮਦਦ ਮਿਲੇਗੀ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਦਰਅਸਲ ਮੁੱਖ ਮੰਤਰੀ ਮਾਨ ਨੂੰ ਇਹ ਅਪੀਲ ਕੀਤੀ ਗਈ ਹੈ, ਨਵੀਂ ਰੇਤ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ। ਹਾਲਾਂਕਿ ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਦੇ ਵੱਲੋਂ ਅੱਜ ਜਾਣਕਾਰੀ ਵੀ ਦਿੱਤੀ ਗਈ ਕਿ ਅਜਿਹੀ ਜਲਦ ਸਰਕਾਰ ਦੇ ਵੱਲੋਂ ਪਾਲਿਸੀ ਲਿਆਂਦੀ ਜਾਵੇਗੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ, ਅਜਨਾਲੇ ਵੱਲੋਂ ਕਿ ਸਰ ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਰ ਰੇਤ ਜਿਹੜੀ ਆ ਚੜ੍ਹ ਗਈ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ, ਜਿਸ ਦਾ ਖੇਤ ਉਸ ਦੀ ਰੇਤ। ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ, ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ, ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਲੇ, ਜੋ ਮਰਜ਼ੀ ਕਰ ਲੇ, ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ, ਹੋਰ ਕਿਸੇ ਨੂੰ ਅਧਿਕਾਰ ਨਹੀਂ।
ਭਾਖੜਾ ਡੈਮ ਦੀ ਇਸ ਦੇ ਨਾਲ ਜੁੜੀ ਹੋਈ ਰਾਹਤ ਵਾਲੀ ਖਬਰ ਸਾਹਮਣੇ ਆਈ ਕਿ ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਹੋਰ ਘਟਾ ਦਿੱਤਾ ਗਿਆ ਹੈ। ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾਇਆ ਜਾ ਰਿਹਾ ਹੈ। ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਹੜ੍ਹ ਤੋਂ ਕਈ ਪਿੰਡਾਂ ਨੂੰ ਇਸ ਦੇ ਨਾਲ ਰਾਹਤ ਮਿਲੇਗੀ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ ਸੀਗਾ। ਉਸ ਤੋਂ ਬਾਅਦ ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਗਿਆ ਤੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਵੀ ਹਾਲਾਤ ਬਣੇ। ਤਾਂ ਜਦੋਂ ਹੁਣ ਮੀਂਹ ਦਾ ਬਚਾਇਆ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂ ਪੰਜਾਬ ਦੀ ਗੱਲ ਕਰੀਏ ਤੇ ਫਿਲਹਾਲ ਮੀਂਹ ਤੋਂ ਜਿਹੜੀ ਕਿ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਤਾਂ ਇਸ ਦੇ ਵਿਚਾਲੇ ਜਦੋਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਘਟ ਰਿਹਾ ਹੈ ਤੇ ਇਸ ਦੇ ਨਾਲ ਜੁੜੀ ਹੋਈ ਰਾਹਤ ਵਾਲੀ ਖਬਰ ਹੈ ਕਿ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾਇਆ ਜਾ ਰਿਹਾ ਹੈ, ਜਿਸ ਬਾਰੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਦੀ ਖਬਰ ਹੈ ਕਿ ਹੁਣ ਅਸੀਂ ਭਾਖੜੇ ਤੋਂ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾ ਰਹੇ ਹਾਂ, ਜੋ ਸ਼ਾਮ ਤੱਕ ਘਟ ਜਾਊਗਾ, ਡਾਊਨ ਸਟ੍ਰੀਮ ਘਟੂਗਾ। ਇਹਦੇ ਨਾਲ ਸਭ ਤੋਂ ਵੱਡਾ ਜਿਹੜਾ ਰਿਲੀਫ ਹੈ ਸਾਡੇ ਬੇਲੇ ਵਾਲਿਆਂ ਨੂੰ ਆਊਗਾ, ਵਿਚਾਰਿਆਂ ਨੇ ਬਹੁਤ ਔਖਾ ਜਿਹੜਾ ਸਮਾਂ ਪਿਛਲੇ ਤਿੰਨ ਚਾਰ ਦਿਨ ਕੇ ਲਈ ਕਨੈਕਟੀਵਿਟੀ ਘੱਟ ਹੋ ਗਈ ਸੀ। ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਅਸੀਂ ਜਿਹੜਾ ਹੈ ਘਟਾ ਰਹੇ ਹਾਂ, ਇੱਕ ਚੰਗੀ ਜਿਹੜੀ ਹੈ ਇਹ ਰਾਹਤ ਦੀ ਖਬਰ ਹੈ।
ਤਾਂ ਭਾਖੜਾ ਡੈਮ ਨੂੰ ਲੈ ਕੇ ਰਾਹਤ ਵਾਲੀ ਖਬਰ ਹੈ। ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਹੋਰ ਘਟਾਇਆ ਗਿਆ, ਪੰਜ ਹਜ਼ਾਰ ਕਿਊਸਿਕ ਪਾਣੀ ਨੂੰ ਹੋਰ ਘਟਾਇਆ ਜਾ ਰਿਹਾ ਹੈ। ਦਰਅਸਲ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਵੇਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਵਧਿਆ, ਉਸ ਤੋਂ ਬਾਅਦ ਚ ਫਲੱਡ ਗੇਟ ਖੋਲ੍ਹੇ ਗਏ, ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਰਿਲੀਜ਼ ਕੀਤਾ ਗਿਆ, ਪਰ ਹੁਣ ਇਸ ਪਾਣੀ ਨੂੰ ਪਹਿਲਾਂ ਦੇ ਮੁਕਾਬਲੇ ਘਟਾਇਆ ਜਾ ਰਿਹਾ ਹੈ। ਤਾਂ ਵੱਖ-ਵੱਖ ਡੈਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਡੈਮਾਂ ਦੇ ਵਿੱਚ ਪਾਣੀ ਘਟ ਰਿਹਾ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਦਰਜ ਕੀਤਾ ਗਿਆ, ਹਾਲੇ ਵੀ ਖਤਰੇ ਦੇ ਨਿਸ਼ਾਨ ਤੋਂ ਹਾਲਾਂਕਿ ਸਾਢੇ ਤੇਰਾਂ ਫੁੱਟ ਉੱਪਰ ਪਾਣੀ ਹੈ।
ਕੱਲ੍ਹ ਤੇਰਾਂ ਸੌ ਚੁਰਾਨਵੇਂ ਦਸ਼ਮਲਵ ਤਿੰਨ ਫੁੱਟ ਤੇ ਸੀ ਪਾਣੀ ਦਾ ਪੱਧਰ। ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ, ਪੰਜ ਸੌ ਚੌਵੀ ਦਸ਼ਮਲਵ ਅੱਠ ਮੀਟਰ ਤੇ ਵਾਟਰ ਲੈਵਲ ਪਹੁੰਚ ਗਿਆ। ਕੱਲ੍ਹ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਤੇ ਸੀ ਰਣਜੀਤ ਸਾਗਰ ਡੈਮ ਦਾ ਪਾਣੀ, ਪੰਜ ਸੌ ਸਤਾਈ ਮੀਟਰ ਹਾਲਾਂਕਿ ਰਣਜੀਤ ਸਾਗਰ ਡੈਮ ਦੇ ਖਤਰੇ ਦਾ ਨਿਸ਼ਾਨ ਹੈ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ, ਅੱਜ ਸੋਲਾਂ ਸੌ ਸਤੱਤਰ ਦਸ਼ਮਲਵ ਅਠਾਨਵੇਂ ਫੁੱਟ ਵਾਟਰ ਲੈਵਲ ਦਰਜ ਕੀਤਾ ਗਿਆ। ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਹੇਠਾਂ ਇਹ ਪਾਣੀ ਪਹੁੰਚਿਆ, ਸੋਲਾਂ ਸੌ ਅੱਸੀ ਫੁੱਟ ਤੇ ਹਾਲਾਂਕਿ ਭਾਖੜਾ ਦੇ ਖਤਰੇ ਦਾ ਨਿਸ਼ਾਨ ਹੈ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵਿਸਤਾਰ ਨਾਲ ਜਾਣਕਾਰੀ ਦੇ ਰਹੇ ਹਾਂ। ਪੌਂਗ ਡੈਮ ਦੀ ਗੱਲ ਕਰੀਏ ਤਾਂ ਇੱਥੇ ਜੋ ਤਾਜ਼ਾ ਅੰਕੜਾ, ਤਾਜ਼ਾ ਅਪਡੇਟ ਹੈ ਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਤੇ ਪਹੁੰਚ ਗਿਆ, ਹਾਲਾਂਕਿ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ। ਤਾਂ ਕੱਲ੍ਹ ਦੇ ਲੈਵਲ ਦੀ ਗੱਲ ਕਰੀਏ ਤਾਂ ਕੱਲ੍ਹ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਸੀ, ਜੋ ਕਿ ਰਣਜੀਤ ਸਾਗਰ ਡੈਮ ਦੇ ਜੇਕਰ ਵਾਟਰ ਲੈਵਲ ਦੀ ਗੱਲ ਕਰੀਏ ਤਾਂ ਵੱਖ-ਵੱਖ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟ ਰਿਹਾ। ਪੌਂਗ ਡੈਮ ਦੇ ਵਿੱਚ ਵੀ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ, ਹਾਲਾਂਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਹੈ। ਪਰ ਪਹਿਲਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ, ਚਾਹੇ ਪੌਂਗ ਡੈਮ ਹੈ, ਚਾਹੇ ਭਾਖੜਾ ਡੈਮ ਹੈ, ਤਿੰਨਾਂ ਡੈਮਾਂ ਦੇ ਵਿੱਚ ਪਹਿਲਾਂ ਦੇ ਮੁਕਾਬਲੇ ਪਾਣੀ ਦਾ ਲੈਵਲ ਘਟਿਆ। ਇਹ ਆਪਣੇ ਆਪ ਦੇ ਵਿੱਚ ਰਾਹਤ ਵਾਲੀ ਖਬਰ ਹੈ ਕਿ ਜਦੋਂ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਵੱਧਦਾ, ਫਿਰ ਅੱਗੇ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਂਦਾ ਹੈ, ਆ ਤਾਂ ਉਸੇ ਦੇ ਚੱਲਦਿਆਂ ਦਰਿਆਵਾਂ ਦੇ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਜੋ ਹਾਲਾਤ ਬਣ ਜਾਂਦੇ ਨੇ, ਆ ਤਾਂ ਕਿਤੇ ਨਾ ਕਿਤੇ ਉਸ ਸਥਿਤੀ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਵੱਲੋਂ ਸੀਐਮ ਮਾਨ ਨੂੰ ਅਪੀਲ ਕੀਤੀ ਗਈ ਹੈ, ਨਵੀਂ ਰੇਤ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ ਹੈ। ਹੜ੍ਹ ਪ੍ਰਭਾਵਿਤ ਖੇਤਾਂ ਦੇ ਲਈ ਨਵੀਂ ਪਾਲਿਸੀ ਬਣਾਈ ਜਾਵੇ, ਜੋ ਕਿ ਅਜਨਾਲਾ ਤੋਂ ਅਜਨਾਲਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕੁਲਦੀਪ ਸਿੰਘ ਧਾਲੀਵਾਲ, ਕਿਉਂਕਿ ਅਜਨਾਲਾ ਹਲਕੇ ਦੀ ਗੱਲ ਕਰੀਏ, ਉਸ ਇਲਾਕੇ ਦੀ ਗੱਲ ਕਰੀਏ, ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ ਅਤੇ ਇਸ ਦੇ ਵਿਚਾਲੇ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਿਹਾ ਗਿਆ ਕਿ ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਬਣਾਈ ਜਾਵੇ, ਕਿਸਾਨ ਆਪਣੇ ਖੇਤ ਦੇ ਵਿੱਚ ਜੰਮੀ ਰੇਤ ਖੁਦ ਹੀ ਵੇਚ ਸਕਣ, ਕਿਸਾਨਾਂ ਨੂੰ ਆਰਥਿਕ ਤੌਰ ਤੇ ਇਸ ਦੇ ਨਾਲ ਮਦਦ ਮਿਲੇਗੀ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਦਰਅਸਲ ਮੁੱਖ ਮੰਤਰੀ ਮਾਨ ਨੂੰ ਇਹ ਅਪੀਲ ਕੀਤੀ ਗਈ ਹੈ, ਨਵੀਂ ਰੇਤ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ। ਹਾਲਾਂਕਿ ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਦੇ ਵੱਲੋਂ ਅੱਜ ਜਾਣਕਾਰੀ ਵੀ ਦਿੱਤੀ ਗਈ ਕਿ ਅਜਿਹੀ ਜਲਦ ਸਰਕਾਰ ਦੇ ਵੱਲੋਂ ਪਾਲਿਸੀ ਲਿਆਂਦੀ ਜਾਵੇਗੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ, ਅਜਨਾਲੇ ਵੱਲੋਂ ਕਿ ਸਰ ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਰ ਰੇਤ ਜਿਹੜੀ ਆ ਚੜ੍ਹ ਗਈ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ, ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ। ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਲੇ, ਜੋ ਮਰਜ਼ੀ ਕਰ ਲੇ, ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ, ਹੋਰ ਕਿਸੇ ਨੂੰ ਅਧਿਕਾਰ ਨਹੀਂ।
ਭਾਖੜਾ ਡੈਮ ਦੀ ਇਸ ਦੇ ਨਾਲ ਜੁੜੀ ਹੋਈ ਰਾਹਤ ਵਾਲੀ ਖਬਰ ਸਾਹਮਣੇ ਆਈ ਕਿ ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਹੋਰ ਘਟਾ ਦਿੱਤਾ ਗਿਆ ਹੈ। ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾਇਆ ਜਾ ਰਿਹਾ ਹੈ। ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਹੜ੍ਹ ਤੋਂ ਕਈ ਪਿੰਡਾਂ ਨੂੰ ਇਸ ਦੇ ਨਾਲ ਰਾਹਤ ਮਿਲੇਗੀ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ ਸੀਗਾ। ਉਸ ਤੋਂ ਬਾਅਦ ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਗਿਆ ਤੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਵੀ ਹਾਲਾਤ ਬਣੇ। ਤਾਂ ਜਦੋਂ ਹੁਣ ਮੀਂਹ ਦਾ ਬਚਾਇਆ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂ ਪੰਜਾਬ ਦੀ ਗੱਲ ਕਰੀਏ ਤੇ ਫਿਲਹਾਲ ਮੀਂਹ ਤੋਂ ਜਿਹੜੀ ਕਿ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਤਾਂ ਇਸ ਦੇ ਵਿਚਾਲੇ ਜਦੋਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਘਟ ਰਿਹਾ ਹੈ ਤੇ ਇਸ ਦੇ ਨਾਲ ਜੁੜੀ ਹੋਈ ਰਾਹਤ ਵਾਲੀ ਖਬਰ ਹੈ ਕਿ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾਇਆ ਜਾ ਰਿਹਾ ਹੈ, ਜਿਸ ਬਾਰੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਦੀ ਖਬਰ ਹੈ ਕਿ ਹੁਣ ਅਸੀਂ ਭਾਖੜੇ ਤੋਂ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਘਟਾ ਰਹੇ ਹਾਂ, ਜੋ ਸ਼ਾਮ ਤੱਕ ਘਟ ਜਾਊਗਾ, ਡਾਊਨ ਸਟਰੀਮ ਘਟੂਗਾ। ਇਹਦੇ ਨਾਲ ਸਭ ਤੋਂ ਵੱਡਾ ਜਿਹੜਾ ਰਿਲੀਫ ਹੈ ਸਾਡੇ ਬੇਲੇ ਵਾਲਿਆਂ ਨੂੰ ਆਊਗਾ, ਵਿਚਾਰਿਆਂ ਨੇ ਬਹੁਤ ਔਖਾ ਜਿਹੜਾ ਸਮਾਂ ਪਿਛਲੇ ਤਿੰਨ ਚਾਰ ਦਿਨ ਕੇ ਲਈ ਕਨੈਕਟੀਵਿਟੀ ਘੱਟ ਹੋ ਗਈ ਸੀ। ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਅਸੀਂ ਜਿਹੜਾ ਹੈ ਘਟਾ ਰਹੇ ਹਾਂ। ਇੱਕ ਚੰਗੀ ਜਿਹੜੀ ਹੈ ਇਹ ਰਾਹਤ ਦੀ ਖਬਰ ਹੈ।
ਤਾਂ ਭਾਖੜਾ ਡੈਮ ਨੂੰ ਲੈ ਕੇ ਰਾਹਤ ਵਾਲੀ ਖਬਰ ਹੈ। ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਹੋਰ ਘਟਾਇਆ ਗਿਆ, ਪੰਜ ਹਜ਼ਾਰ ਕਿਊਸਿਕ ਪਾਣੀ ਨੂੰ ਹੋਰ ਘਟਾਇਆ ਜਾ ਰਿਹਾ ਹੈ। ਦਰਅਸਲ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਵੇਂ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਲੈਵਲ ਵਧਿਆ, ਉਸ ਤੋਂ ਬਾਅਦ ਚ ਫਲੱਡ ਗੇਟ ਖੋਲ੍ਹੇ ਗਏ, ਅੱਗੇ ਸਤਲੁਜ ਦਰਿਆ ਦੇ ਵਿੱਚ ਪਾਣੀ ਰਿਲੀਜ਼ ਕੀਤਾ ਗਿਆ, ਪਰ ਹੁਣ ਇਸ ਪਾਣੀ ਨੂੰ ਪਹਿਲਾਂ ਦੇ ਮੁਕਾਬਲੇ ਘਟਾਇਆ ਜਾ ਰਿਹਾ ਹੈ। ਤਾਂ ਵੱਖ-ਵੱਖ ਡੈਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਡੈਮਾਂ ਦੇ ਵਿੱਚ ਪਾਣੀ ਘਟ ਰਿਹਾ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਦਰਜ ਕੀਤਾ ਗਿਆ, ਹਾਲੇ ਵੀ ਖਤਰੇ ਦੇ ਨਿਸ਼ਾਨ ਤੋਂ ਹਾਲਾਂਕਿ ਸਾਢੇ ਤੇਰਾਂ ਫੁੱਟ ਉੱਪਰ ਪਾਣੀ ਹੈ। ਕੱਲ ਤੇਰਾਂ ਸੌ ਚੁਰਾਨਵੇਂ ਦਸ਼ਮਲਵ ਤਰੇਹਠ ਫੁੱਟ ਤੇ ਸੀ ਪਾਣੀ ਦਾ ਪੱਧਰ। ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ, ਪੰਜ ਸੌ ਚੌਵੀ ਦਸ਼ਮਲਵ ਅੱਠ ਮੀਟਰ ਤੇ ਵਾਟਰ ਲੈਵਲ ਪਹੁੰਚ ਗਿਆ। ਕੱਲ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਤੇ ਸੀ ਰਣਜੀਤ ਸਾਗਰ ਡੈਮ ਦਾ ਪਾਣੀ, ਪੰਜ ਸੌ ਸਤਾਈ ਮੀਟਰ ਹਾਲਾਂਕਿ ਰਣਜੀਤ ਸਾਗਰ ਡੈਮ ਦੇ ਖਤਰੇ ਦਾ ਨਿਸ਼ਾਨ ਹੈ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟਿਆ, ਅੱਜ ਸੋਲਾਂ ਸੌ ਸਤੱਤਰ ਦਸ਼ਮਲਵ ਅਠਾਨਵੇਂ ਫੁੱਟ ਵਾਟਰ ਲੈਵਲ ਦਰਜ ਕੀਤਾ ਗਿਆ, ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਹੇਠਾਂ ਇਹ ਪਾਣੀ ਪਹੁੰਚਿਆ, ਸੋਲਾਂ ਸੌ ਅੱਸੀ ਫੁੱਟ ਤੇ ਹਾਲਾਂਕਿ ਭਾਖੜਾ ਦੇ ਖਤਰੇ ਦਾ ਨਿਸ਼ਾਨ ਹੈ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵਿਸਤਾਰ ਨਾਲ ਜਾਣਕਾਰੀ ਦੇ ਰਹੇ ਹਾਂ। ਪੌਂਗ ਡੈਮ ਦੀ ਗੱਲ ਕਰੀਏ ਤਾਂ ਇੱਥੇ ਜੋ ਤਾਜ਼ਾ ਅੰਕੜਾ, ਤਾਜ਼ਾ ਅਪਡੇਟ ਹੈ ਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਤੇ ਪਹੁੰਚ ਗਿਆ, ਹਾਲਾਂਕਿ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ। ਤਾਂ ਕੱਲ ਦੇ ਲੈਵਲ ਦੀ ਗੱਲ ਕਰੀਏ ਤਾਂ ਕੱਲ ਪੰਜ ਸੌ ਪੱਚੀ ਦਸ਼ਮਲਵ ਬੱਤੀ ਮੀਟਰ ਸੀ, ਜੋ ਕਿ ਰਣਜੀਤ ਸਾਗਰ ਡੈਮ ਦੇ ਜੇਕਰ ਵਾਟਰ ਲੈਵਲ ਦੀ ਗੱਲ ਕਰੀਏ ਤਾਂ ਵੱਖ-ਵੱਖ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਘਟ ਰਿਹਾ। ਪੌਂਗ ਡੈਮ ਦੇ ਵਿੱਚ ਵੀ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ, ਹਾਲਾਂਕਿ ਮੌਜੂਦਾ ਪੱਧਰ ਤੇਰਾਂ ਸੌ ਤਰਾਨਵੇਂ ਦਸ਼ਮਲਵ ਪੰਜ ਫੁੱਟ ਹੈ।
ਪਰ ਪਹਿਲਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ, ਚਾਹੇ ਪੌਂਗ ਡੈਮ ਹੈ, ਚਾਹੇ ਭਾਖੜਾ ਡੈਮ ਹੈ, ਤਿੰਨਾਂ ਡੈਮਾਂ ਦੇ ਵਿੱਚ ਪਹਿਲਾਂ ਦੇ ਮੁਕਾਬਲੇ ਪਾਣੀ ਦਾ ਲੈਵਲ ਘਟਿਆ। ਇਹ ਆਪਣੇ ਆਪ ਦੇ ਵਿੱਚ ਰਾਹਤ ਵਾਲੀ ਖਬਰ ਹੈ ਕਿ ਜਦੋਂ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਵੱਧਦਾ, ਫਿਰ ਅੱਗੇ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਂਦਾ ਹੈ ਆ, ਤਾਂ ਉਸੇ ਦੇ ਚੱਲਦਿਆਂ ਦਰਿਆਵਾਂ ਦੇ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਜੋ ਹਾਲਾਤ ਬਣ ਜਾਂਦੇ ਨੇ, ਆ ਤਾਂ ਕਿਤੇ ਨਾ ਕਿਤੇ ਉਸ ਸਥਿਤੀ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਵੱਲੋਂ ਸੀਐਮ ਮਾਨ ਨੂੰ ਅਪੀਲ ਕੀਤੀ ਗਈ ਹੈ, ਨਵੀਂ ਰੇਤ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ ਹੈ। ਹੜ੍ਹ ਪ੍ਰਭਾਵਿਤ ਖੇਤਾਂ ਦੇ ਲਈ ਨਵੀਂ ਪਾਲਿਸੀ ਬਣਾਈ ਜਾਵੇ, ਜੋ ਕਿ ਅਜਨਾਲਾ ਤੋਂ ਅਜਨਾਲਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕੁਲਦੀਪ ਸਿੰਘ ਧਾਲੀਵਾਲ, ਕਿਉਂਕਿ ਅਜਨਾਲਾ ਹਲਕੇ ਦੀ ਗੱਲ ਕਰੀਏ, ਉਸ ਇਲਾਕੇ ਦੀ ਗੱਲ ਕਰੀਏ, ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ ਅਤੇ ਇਸ ਦੇ ਵਿਚਾਲੇ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਿਹਾ ਗਿਆ ਕਿ ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਬਣਾਈ ਜਾਵੇ, ਕਿਸਾਨ ਆਪਣੇ ਖੇਤ ਦੇ ਵਿੱਚ ਜੰਮੀ ਰੇਤ ਖੁਦ ਹੀ ਵੇਚ ਸਕਣ, ਕਿਸਾਨਾਂ ਨੂੰ ਆਰਥਿਕ ਤੌਰ ਤੇ ਇਸ ਦੇ ਨਾਲ ਮਦਦ ਮਿਲੇਗੀ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਦੇ ਦਰਅਸਲ ਮੁੱਖ